ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਸਪੈਸ਼ਲ, ਚਾਕਾਂ ਤੇ ਬੰਦ ਕਿਵੇਂ ਲੱਗਦੇ ਨੇ। ਜਿਹੜੇ ਆਪਣੇ ਕਮੀਜ਼ ਦੇ ਚਾਕ ਹੁੰਦੇ ਨੇ, ਉਹਨਾਂ ਤੇ ਮਤਲਬ ਕਿ ਆਪਾਂ ਬੰਦ ਵੀ ਲਗਾ ਸਕਦੇ ਹਾਂ ਜਾਂ ਫਿਰ ਸਿਲਾਈ ਮਸ਼ੀਨ ਨਾਲ ਉਹ ਤੇ ਪੱਟੀ ਜੀ ਰੱਖ ਕੇ ਪੱਟੀ ਵੀ ਲਗਾ ਸਕਦੇ ਹਾਂ, ਜਿਹਦੇ ਨਾਲ ਆਪਣੇ ਚਾਕ ਬਿਲਕੁਲ ਨਹੀਂ ਫਟਣੇ। ਜਿਹੜੇ ਆਪਣੇ ਅੱਜ ਕੱਲ੍ਹ ਦੇ ਕਾਟਨ ਦੇ ਸੂਟ ਹੁੰਦੇ ਨੇ ਜੀ, ਉਹ ਚਾਕਾਂ ਤੋਂ ਹੀ ਫਟਦੇ ਨੇ ਜਲਦੀ, ਤੇ ਉਹਨਾਂ ਤੇ ਬੰਦ ਲਾਉਣ ਦਾ ਤੁਹਾਨੂੰ ਤਰੀਕਾ ਦੱਸਦੇ ਹਾਂ। ਤੇ ਦੇਖੋ ਜੀ, ਜਿਵੇਂ ਹੁਣ ਆਪਣੀ ਆਹ ਸ਼ਰਟ ਹੋ ਗਈ, ਇਹ ਹੋ ਗਈ ਸ਼ਰਟ, ਇਹ ਹੋ ਗਏ ਇਹਦੇ ਚਾਕ। ਆਹ ਚਾਕ ਤੇ ਥੋੜਾ ਛੋਟਾ ਬੰਦ ਲਾਇਆ ਹੋਇਆ। ਦੇਖੋ, ਇਹ ਬੰਦ ਲਗਾਉਣ ਦਾ ਤੁਹਾਨੂੰ ਤਰੀਕਾ ਦੱਸਦੇ ਆ। ਜਿਵੇਂ ਹੁਣ ਇਹ ਬੰਦ ਲੱਗਿਆ ਹੋਇਆ, ਇੱਕ ਆਪਾਂ ਨੇ ਲੈ ਲੈਣੀ ਹੈ ਸੂਈ, ਸੂਈ ਦੇ ਵਿੱਚ ਪਾ ਲੈਣਾ ਆਪਾਂ ਨੇ ਡਬਲ ਧਾਗਾ। ਦੇਖੋ ਜੀ, ਡਬਲ ਧਾਗਾ ਇਦਾਂ ਪਾਉਣਾ, ਡਬਲ ਧਾਗਾ ਕਰਕੇ ਇਦਾਂ ਪਾ ਕੇ ਡਬਲ ਧਾਗਾ, ਤੇ ਇਹ ਤੇ ਆਪਾਂ ਦੇ ਲੈਂਦੇ ਆ ਗੱਠ ਨੀਚੇ। ਗੱਠ ਜ਼ਿਆਦਾ ਮੋਟੀ ਨਹੀਂ ਦੇਣੀ ਹੈਗੀ, ਬਿਲਕੁਲ ਬਰੀਕ ਜਿਹੀ ਦੇਣੀ ਆ। ਤੇ ਲੋ ਜੀ, ਗੱਠ ਦੇ ਲਈ ਆਪਾਂ ਨੇ। ਹੁਣ ਆਪਾਂ ਇਹ ਸੂਈ ਇਦਾਂ ਨੀਚੋਂ ਦੀ ਲਿਜਾਣੀ ਆ, ਚਾਕ ਦੇ ਨੀਚੋਂ ਦੀ ਇਦਾਂ ਕੱਢਣੀ ਆ ਤੇ ਐ ਲਿਜਾ ਕੇ ਤੇ ਫਿਰ ਇਧਰਲੇ ਪਾਸੇ ਦੀ ਆਪਾਂ ਨੇ ਐ ਕੱਢ ਲੈਣੀ ਆ। ਤੇ ਜੇ ਆਪਣੇ ਇਹ ਕਮੀਜ਼ ਤੇ ਬੰਦ ਲੱਗੇ ਹੋਣ ਤਾਂ ਆਪਣੀ ਜੋ ਕਾਟਨ ਦੀ ਸ਼ਰਟ ਹੁੰਦੀ ਹੈ ਬਿਲਕੁਲ ਨਹੀਂ ਫਟਣੀ ਹੈਗੀ, ਤੇ ਨਾਲੇ ਬੰਦ ਨਾਲ ਇਹ ਮਜ਼ਬੂਤ ਬਣ ਜਾਂਦੀ ਆ। ਇਹ ਹੈਗਾ ਜੀ ਆਪਣਾ ਬਿਨਾਂ ਸਿਲਾਈ ਤੋਂ ਬੰਦ ਕਿਵੇਂ ਲਗਾਈਏ ਚਾਕਾਂ ਤੇ, ਸਪੈਸ਼ਲ ਵੀਡੀਓ ਮੈਂ ਕਿਹਾ ਚੱਲ ਪਾ ਦਿੰਦੇ ਆਪਾਂ ਬੰਦ ਵਾਲੀ। ਤੇ ਇਦਾਂ ਆਪਾਂ ਨੇ ਕੱਢ ਲੈਣੀ ਹੈ ਸੂਈ। ਹੁਣ ਇੱਥੋਂ ਦੀ ਦੁਬਾਰੋਂ ਫੇਰ ਇੱਥੋਂ ਦੀ ਸੂਈ ਕੱਢ ਕੇ ਇਹਦੇ ਵਿੱਚ ਦੀ, ਚਾਕ ਦੇ ਵਿੱਚ ਦੀ ਇਦਾਂ ਕਰਕੇ ਫੇਰ ਹੁਣ ਆਪਾਂ ਐ ਕਰਕੇ ਧਾਗਾ ਘੁਮਾ ਲੈਣਾ ਇਹਦੇ ਉੱਤੋਂ ਦੀ। ਤੇ ਜਿਹੜਾ ਆਪਣਾ ਇੱਥੋਂ ਇਹ ਵਾਲਾ ਟੱਪਾ ਲਾਇਆ ਸੀ, ਇਹਦੇ ਵਿੱਚ ਦੀ ਇਦਾਂ ਸੂਈ ਕੱਢਾਂਗੇ ਤੇ ਫਿਰ ਇਦਾਂ ਦੇਖੋ ਜੀ, ਆਪਣੀ ਗੋਲ ਗੱਠ ਪੈ ਗਈ ਹੈ। ਤੇ ਇਹ ਬੰਦ ਲੱਗੇ ਹੋਏ ਵੀ ਬਹੁਤ ਸੋਹਣੇ ਲੱਗਦੇ। ਦੇਖੋ, ਧਾਗਾ ਉੱਤੋਂ ਦੀ ਫੇਰ ਘੁਮਾਉਣਾ, ਐ ਧਾਗਾ ਘੁਮਾ ਕੇ ਤੇ ਫੇਰ ਇਦਾਂ ਸੂਈ ਫੇਰ ਕੱਢਣੀ ਹੈ ਇਹਦੀ ਬੰਦ ਦੇ ਨੀਚੋਂ ਦੀ, ਜੋ ਆਪਾਂ ਨੇ ਸੜੱਪਾ ਜਿਹਾ ਲਾਇਆ ਸੀ। ਦੇਖੋ, ਗੋਲ ਗੱਠ ਫੇਰ ਪੈ ਗਈ ਆ। ਇਦਾਂ ਬੰਦ ਲੱਗਦੇ ਨੇ ਇਹ, ਤੇ ਇਹ ਬੰਦ ਲਾਣੇ ਵੀ ਬਹੁਤ ਸੌਖੇ ਨੇ, ਤੇ ਇਹਦੇ ਨਾਲ ਮਤਲਬ ਕਿ ਆਪਣਾ ਜੋ ਕਮੀਜ਼ ਨੂੰ ਚਾਕਾਂ ਨੂੰ ਸਪੋਰਟ ਹੁੰਦੀ ਹੈ ਪੂਰੀ ਐਨ ਮਿਲ ਜਾਂਦੀ ਹੈ, ਤੇ ਜਿਹਦੇ ਨਾਲ ਆਪਣੇ ਜੋ ਬੰਦ ਨੇ ਜਮੀ ਨਹੀਂ ਟੁੱਟਦੇ ਹੈਗੇ, ਤੇ ਨਾਲੇ ਕਮੀਜ਼ ਚਾਕਾਂ ਤੋਂ ਬਿਲਕੁਲ ਨਹੀਂ ਫਟਣੀ ਹੈਗੀ। ਹੁਣ ਮੇਰੀ ਸੂਟ ਹੁੰਦੇ ਨੇ ਕਾਟਨ ਦੇ, ਮੇਰੇ ਇੱਥੋਂ ਹੀ ਜਾਂਦੇ ਨੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਬੰਦ ਲਗਾ ਲਵਾਂਗੇ। ਜਦੋਂ ਬੰਦ ਲੱਗ ਗਏ ਜੀ, ਫਿਰ ਆਪਾਂ ਇਹ ਸੂਈ ਨੀਚੋਂ ਦੀ ਇੱਦਾਂ ਕੱਢ ਦੇਣੀ ਆ। ਸੂਈ ਕੱਢ ਕੇ ਇੱਦਾਂ ਫਿਰ ਨੀਚੇ ਦੇ ਇੱਦਾਂ ਗੱਠ ਦੇ ਦੇਣੀ ਆ। ਮੈਂ ਇਹ ਬੰਦ ਪੱਕਾ ਨਹੀਂ ਲਾਉਂਦੀ ਹੈਗੀ ਤੇ ਕੱਚਾ ਹੀ ਬੰਦ ਲਾਇਆ ਇਹ ਮੈਨੇ, ਕਿਉਂਕਿ ਇਹ ਮੈਨੇ ਦੇੜਨਾ ਤੁਹਾਨੂੰ ਲਾ ਕੇ ਦਿਖਾਇਆ। ਤੇ ਲੋ ਜੀ, ਆਪਣਾ ਬੰਦ ਬਿਲਕੁਲ ਰੈਡੀ ਹੋ ਗਿਆ।
ਤੇ ਇਦਾਂ ਆਪਾਂ ਚਾਕ ਬਚਾ ਸਕਦੇ ਹਾਂ, ਮਤਲਬ ਕਿ ਬੰਦ ਲਗਾ ਕੇ, ਤੇ ਕੁੜਤੀ ਪੂਰੀ ਵਧੀਆ ਕਮੀਜ਼ ਆਪਣੀ ਰਹੂਗੀ ਫਿੱਟ ਤੇ ਆਪਣੀ ਕਾਟਨ ਦੀ ਕਮੀਜ਼ ਜਲਦੀ ਨਹੀਂ ਫਟਣੀ ਹੈਗੀ। ਤੇ ਲੋ ਜੀ, ਇਹ ਸੀ ਆਪਣੀ ਅੱਜ ਬਿਲਕੁਲ ਛੋਟੀ ਜੀ ਵੀਡੀਓ, ਬਿਨਾਂ ਸਿਲਾਈ ਕੀਤੇ ਚਾਕਾਂ ਦੇ ਉੱਤੇ ਬੰਦ ਕਿਵੇਂ ਲਗਾਈਏ। ਤੇ ਇਹ ਸੀ ਆਪਣੀ ਬਿਲਕੁਲ ਛੋਟੀ ਜੀ ਸਿੰਪਲ ਜੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।